ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡੇ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ ਗਿੱਲ ਸਪੈਸ਼ਲ ਤੇ। ਅੱਜ ਮੈਂ ਤੁਹਾਡੇ ਲਈ ਖਾਲਸਾ ਕਲੋਥ ਹਾਊਸ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਈ ਹਾਂ ਜੀ। ਅੱਜ ਤੁਹਾਨੂੰ ਦਿਖਾਵਾਂਗੇ ਜੀ ਪਿਓਰ ਮਸਲੀਨ ਕਾਟਨ ਦੇ ਪਾਰਟੀ ਵੇਅਰ ਸੂਟ ਦਿਖਾਵਾਂਗੇ ਜੀ ਤੁਹਾਨੂੰ ਵੀਡੀਓ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਹੁਣ ਸਮਰ ਦਾ ਸੀਜ਼ਨ ਸਟਾਰਟ ਹੋ ਗਿਆ, ਇਸ ਲਈ ਪਾਰਟੀ ਵੇਅਰ ਕਲੈਕਸ਼ਨ ਦੇ ਵਿੱਚ ਮਸਲੀਨ ਕਾਟਨ ਦੇ ਸੂਟਾਂ ਦੀ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀ, ਇਸ ਲਈ ਤੁਹਾਡੇ ਲਈ ਇਹ ਵੀਡੀਓ ਬਣਾ ਰਹੇ ਹਾਂ ਜੀ। ਅੱਜ ਦੋਸਤੋ ਸ਼ੁਰੂ ਕਰਦੇ ਸਾਡੀ ਅੱਜ ਦੀ ਵੀਡੀਓ। ਇਸ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਦਿਓ ਜੀ, ਨਾਲ ਹੀ ਘੰਟੀ ਵਾਲਾ ਬਟਨ ਦਬਾ ਕੇ ਆਲ ਨੋਟੀਫਿਕੇਸ਼ਨ ਜ਼ਰੂਰ ਔਨ ਕਰ ਦਿਓ ਤਾਂ ਕਿ ਜੋ ਵੀ ਮੈਂ ਨਵੀਂ ਵੀਡੀਓ ਅਪਲੋਡ ਕਰਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਤੇ ਤੁਸੀਂ ਖਾਲਸਾ ਕਲੋਥ ਹਾਊਸ ਜੋ ਵੀ ਨਵੀਂ ਵੈਰਾਈਟੀ ਦੀ ਵੀਡੀਓ ਅਪਲੋਡ ਹੁੰਦੀ ਹੈ ਤੁਸੀਂ ਦੇਖ ਸਕੋ। ਹਾਂਜੀ ਦੋਸਤੋ, ਤਾਂ ਸ਼ੁਰੂ ਕਰਦੇ ਹਾਂ ਸਾਡੀ ਅੱਜ ਦੀ ਵੀਡੀਓ। ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਪਾਰਟੀ ਵੇਅਰ ਵਿੱਚ ਮਸਲੀਨ ਕਾਟਨ। ਹਾਂਜੀ ਦੋਸਤੋ, ਜਿਵੇਂ ਕਿ ਸਾਹਮਣੇ ਤੁਸੀਂ ਇਹ ਸੂਟ ਦੇਖ ਹੀ ਰਹੇ ਹੋ, ਇਹ ਟਾਈ ਐਂਡ ਡਾਈ ਦੇ ਵਿੱਚ ਜਿਹੜਾ ਬਾਟਮ ਵਰਕ ਵਾਲਾ ਸੂਟ ਆ। ਸਾਹਮਣੇ ਦੇਖੋ ਕਿੰਨੀ ਸੋਹਣੀ ਇਹਦੇ ਉੱਤੇ ਜਿਹੜੀ ਕਢਾਈ ਕੀਤੀ ਹੋਈ ਆ ਬਾਟਮ ਤੇ, ਦੋਨੋਂ ਪੌਂਚਿਆਂ ਦੇ ਉੱਤੇ ਵਰਕ ਆ। ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਆ ਪੌਂਚਿਆਂ ਤੇ ਵਰਕ ਤੇ ਟਾਈ ਐਂਡ ਡਾਈ ਦੇ ਵਿੱਚ ਆ। ਦੁਪੱਟਾ ਦੇਖ ਲਓ ਜੀ, ਇਹਦਾ ਲੈਸ ਵਾਲਾ ਦੁਪੱਟਾ ਹੈ, ਟਾਈ ਐਂਡ ਡਾਈ ਦਾ ਹੀ ਦੁਪੱਟਾ ਆਊਗਾ। ਸ਼ਰਟ ਵੀ ਆਊਗੀ ਜੀ ਟਾਈ ਐਂਡ ਡਾਈ the, shirt ਤੇ ਕੋਈ ਕਢਾਈ ਨਹੀਂ ਆਊਗੀ। ਸ਼ਰਟ ਸਿੰਪਲ ਤੇ ਬਾਟਮ ਤੇ ਵਰਕ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਆ। ਤੁਸੀਂ ਇੰਸਟਾਗ੍ਰਾਮ ਤੇ ਜ਼ਰੂਰ ਇਹ ਡਿਜ਼ਾਈਨ ਦੇਖਿਆ ਹੋਣਾ ਜੀ। ਉਸ ਦੇ ਵਿੱਚ ਹੀ ਅੱਜ ਤੁਹਾਡੇ ਲਈ ਪੀਚ ਕਲਰ ਦੇ ਵਿੱਚ ਮੈਂ ਡਿਜ਼ਾਈਨ ਲੈ ਕੇ ਆਈ ਹਾਂ ਜੀ। ਦੇਖੋ ਕਿੰਨਾ ਸੋਹਣਾ ਟਾਈ ਐਂਡ ਡਾਈ ਦੇ ਵਿੱਚ ਇਹ ਪੀਸ ਬਣਿਆ ਹੋਇਆ, ਪੀਚ ਕਲਰ ਦੇ ਵਿੱਚ, ਸਮਰ ਸਪੈਸ਼ਲ ਠੰਡਾ ਜਿਹਾ ਕਲਰ ਆ ਜੀ ਇਹ। ਬਹੁਤ ਹੀ ਸੋਹਣਾ ਬਾਟਮ ਵਰਕ ਵਾਲਾ ਜਿਹੜਾ ਸੂਟ ਹੈਗਾ। ਜਿਹੜਾ ਇਹਦਾ ਕੱਪੜਾ ਵੀ ਦੇਖੋ ਬਹੁਤ ਜ਼ਿਆਦਾ ਸੋਫਟ ਹੈਗਾ, ਸੋਫਟ ਮਸਲੀਨ ਆ, ਸਮਰ ਦੇ ਵਿੱਚ ਵੀਅਰ ਕਰਨ ਵਾਲੀ। ਹਾਂਜੀ, ਇਸ ਤੋਂ ਬਾਅਦ ਅਸੀਂ ਹੁਣ ਦੇਖਦੇ ਹਾਂ ਜੀ ਅਗਲਾ ਪੀਸ। ਇਹ ਦੇਖੋ, ਇਹ ਆ ਗਿਆ ਸਾਡਾ ਜੀ ਸੈਕਿੰਡ ਨੰਬਰ ਵਾਲਾ ਪੀਸ ਆ ਗਿਆ ਜੀ। ਇਹ ਵੀ ਮਸਲੀਨ ਕਾਟਨ ਦੇ ਵਿੱਚ ਹੈ। ਇਹਦੀ ਕਢਾਈ ਦੇਖੋ ਕਿੰਨੀ ਸਾਫ਼ ਤੇ ਬਹੁਤ ਜ਼ਿਆਦਾ ਵਧੀਆ ਕਢਾਈ ਕੀਤੀ ਹੋਈ ਆ। ਬੇਬੀ ਪਿੰਕ ਕਲਰ ਜਿਹੜਾ ਹੈਗਾ ਇਹ, ਇਸ ਦੇ ਉੱਤੇ ਵਾਈਟ ਥ੍ਰੈਡ ਵਰਕ ਨਾਲ ਜਿਹੜਾ ਸਾਰਾ ਵਰਕ ਕੀਤਾ ਹੋਇਆ। ਅੱਜ ਕੱਲ੍ਹ ਥ੍ਰੈਡ ਵਰਕ ਦਾ ਬਹੁਤ ਜ਼ਿਆਦਾ ਟ੍ਰੈਂਡ ਆ, ਕਿਉਂਕਿ ਇਹਨੂੰ ਇਹ ਵਾਸ਼ ਕਰਨਾ ਬਹੁਤ ਜ਼ਿਆਦਾ ਸੌਖਾ ਹੁੰਦਾ ਤੇ ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਜਿਵੇਂ ਦੇਖੋ ਕਢਾਈ ਕਿੰਨੀ ਸੋਹਣੀ ਹੈ, ਫਲਾਵਰ ਪਾਇਆ ਸਾਈਡ ਤੇ, ਤੇ ਨਾਲ ਹੀ ਲਾਈਨਾਂ ਦੇ ਵਿੱਚ ਉੱਪਰ ਤੱਕ ਦੋ ਫਲਾਵਰਾਂ ਜਿਹੜੇ ਪੱਲੇ ਦਾ ਵਰਕ ਆ, ਨੀਚੇ ਕੱਟ ਵਰਕ ਆ। ਤੇ ਦੁਪੱਟਾ ਵੀ ਦੇਖੋ ਜੀ ਸਾਡਾ ਕੱਟ ਵਰਕ ਵਾਲਾ ਇਹਦਾ ਦੁਪੱਟਾ ਵਾ। ਦੇਖੋ ਨੀਚੇ ਵੀ ਜਿਹੜੀ ਕੱਟ ਵਰਕ ਦੀ ਜਿਹੜੀ ਨੀਚੇ ਬਣਿਆ ਹੋਇਆ ਡਿਜ਼ਾਈਨ ਕਢਾਈ ਦਾ, ਤੇ ਬਿਲਕੁਲ ਹੀ ਕੱਟ ਵਰਕ ਵਾਲਾ ਦੁਪੱਟਾ। ਤੇ ਜੋ ਸਾਈਡ ਤੇ ਪੱਲੇ ਤੇ ਫਲਾਵਰ ਬਣਿਆ ਹੋਇਆ, ਉਸੇ ਤਰ੍ਹਾਂ ਚੁੰਨੀ ਦੇ ਸੈਂਟਰ ਦੇ ਵਿੱਚ ਸਾਰੇ ਇਸੇ ਤਰ੍ਹਾਂ ਫਲਾਵਰ, ਜਿਵੇਂ ਸਾਹਮਣੇ ਤੁਸੀਂ ਦੇਖ ਹੀ ਰਹੇ ਹੋ, ਇਸੇ ਤਰ੍ਹਾਂ ਫਲਾਵਰ ਬਣੇ ਹੋਏ ਤੇ ਕੱਟ ਵਰਕ ਸਾਈਡ ਤੇ ਬਣਿਆ ਹੋਇਆ ਦੁਪੱਟੇ ਦੇ ਚਾਰੋਂ ਪਾਸੇ। ਤੇ ਬਹੁਤ ਸੋਹਣੀ ਤੇ ਠੰਡਾ ਜਿਹਾ ਕਲਰ ਆ ਜੀ ਇਹ ਵੀ ਮਸਲੀਨ ਕਾਟਨ ਦੇ ਵਿੱਚ ਬੇਬੀ ਪਿੰਕ ਕਲਰ, ਜਿਵੇਂ ਸਾਹਮਣੇ ਤੁਹਾਨੂੰ ਦੇਖ ਹੀ ਰਿਹਾ ਜੀ। ਬਹੁਤ ਹੀ ਸੋਹਣਾ ਤੇ ਜਿਹੜਾ ਇਹ ਪੀਸ ਬਣਿਆ ਹੋਇਆ ਜੀ। ਜੇ ਤੁਸੀਂ ਇਹ ਪੀਸ ਸਾਰੇ ਆਰਡਰ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਖਾਲਸਾ ਕਲੋਥ ਹਾਊਸ ਤੇ ਮੈਂ ਲਾਸਟ ਦੇ ਵਿੱਚ ਨੰਬਰ ਦੇ ਦੂੰਗੀ, ਆਰਡਰ ਵੀ ਕਰ ਸਕਦੇ ਹੋ। ਆਨਲਾਈਨ ਫੈਸਿਲਿਟੀ ਵੀ ਅਵੇਲੇਬਲ ਹੈ ਜੀ ਸਾਡੇ ਕੋਲ। ਹਾਂਜੀ, ਹੁਣ ਆ ਗਿਆ ਸਾਡਾ ਅਗਲਾ ਪੀਸ। ਦੇਖੋ ਇਹ ਵੀ ਬਹੁਤ ਸੋਹਣਾ ਬਣਿਆ, ਨੀਚੇ ਸਾਰਾ ਇਹਦੇ ਵੀ ਕੱਟ ਵਰਕ ਬਣਿਆ ਹੋਇਆ ਹੈ। ਸੈਂਟਰ ਦੇ ਵਿੱਚ ਦੋ ਲਾਈਨਾਂ ਦੇ ਵਿੱਚ ਜਿਹੜੀ ਕਢਾਈ ਕੀਤੀ ਹੋਈ ਹੈ, ਡਿਜ਼ਾਈਨ ਪਾਇਆ ਹੈ, ਸੈਂਟਰ ਦੇ ਵਿੱਚ ਫਲਾਵਰ ਵੀ ਜਿਹੜੇ ਪਏ ਬਣੇ ਹੋਏ ਨੇਗੇ ਤੇ ਸਾਰੇ ਪੱਲੇ ਤੇ ਮੂਹਰੇ ਵਾਲੇ ਤੇ ਸਾਰੀ ਕਢਾਈ ਦਿੱਤੀ ਗਈ ਹੈ ਜੀ। ਬਹੁਤ ਹੀ ਸੋਹਣਾ ਤੇ ਪਿਆਰਾ ਇਹ ਵੀ ਪੀਸ ਆ ਜੀ।
ਕਲਰ ਇਹਦਾ ਵੀ ਬਹੁਤ ਜ਼ਿਆਦਾ ਠੰਡਾ ਜਿਹਾ, ਨਾ ਇਹ ਗਰੀਨ ਆ ਨਾ ਜੀ ਇਹ ਗ੍ਰੇ ਆ, ਵਿੱਚ ਦਾ ਕਲਰ ਆ। ਬਹੁਤ ਹੀ ਸੋਹਣਾ ਕਲਰ ਆ, ਨਵਾਂ ਜਿਹਾ ਕਲਰ ਆ, ਜਿਵੇਂ ਇੰਗਲਿਸ਼ ਕਲਰ ਚਾਰਟ ਹੁੰਦਾ ਉਸ ਵਿੱਚ ਇਹ ਜਿਹੜਾ ਕਲਰ ਆ ਗਿਆ ਸਾਡਾ ਜੀ। ਹੁਣ ਦੇਖ ਲੈਂਦੇ ਇਹਦਾ ਜੀ ਦੁਪੱਟਾ। ਦੁਪੱਟੇ 'ਤੇ ਵੀ ਸਾਰੇ 'ਤੇ ਕੱਟ ਵਰਕ ਕੀਤਾ ਗਿਆ ਤੇ ਜੋ ਫਲਾਵਰ ਬਣੇ ਹੋਏ ਨੇ ਸੈਂਟਰ ਦੇ ਵਿੱਚ ਪੱਲੇ 'ਤੇ ਸਟਾਰਟਿੰਗ ਮੂਹਰੇ, ਉਹੀ ਜਿਹੜੇ ਫਲਾਵਰ ਨੇ ਸਾਰੇ ਦੁਪੱਟੇ ਦੇ ਉੱਤੇ ਦੇਖ ਚਾਰੋਂ ਪਾਸੇ ਤੁਹਾਨੂੰ ਮੈਂ ਦਿਖਾ ਰਹੀ ਹਾਂ, ਜਿਵੇਂ ਕਿ ਚਾਰੋਂ ਪਾਸੇ ਉਸੇ ਤਰ੍ਹਾਂ ਦੇ ਫਲਾਵਰ ਵੀ ਬਣੇ ਨੇ, ਕਢਾਈ ਵੀ ਹੋਈ ਆ ਦੁਪੱਟੇ 'ਤੇ, ਕੱਟ ਵਰਕ ਵੀ ਹੋਇਆ ਤੇ ਬਹੁਤ ਸੋਹਣਾ ਤੇ ਸੋਬਰ ਜਿਹਾ ਕਲਰ ਆ। ਹਾਂਜੀ, ਇਸ ਤੋਂ ਬਾਅਦ ਅਸੀਂ ਦੇਖ ਲੈਂਦੇ ਹਾਂ ਜੀ ਅਗਲਾ ਕਲਰ। ਅਗਲਾ ਸਾਡਾ ਆ ਗਿਆ ਜੀ ਮਹਿੰਦੀ ਕਲਰ ਦੇ ਵਿੱਚ। ਇਹ ਨਵਾਂ ਡਿਜ਼ਾਈਨ ਆ ਗਿਆ, ਜਿਵੇਂ ਸਾਹਮਣੇ ਤੁਸੀਂ ਦੇਖ ਹੀ ਰਹੇ ਹੋ। ਇਹਦੇ ਪੱਲੇ ਦੇ ਉੱਤੇ ਨੀਚੇ ਤਿੰਨ ਫਲਾਵਰ ਬਣੇ ਹੋਏ ਨੇਗੇ, ਜਿਵੇਂ ਸਾਹਮਣੇ ਤੁਸੀਂ ਦੇਖ ਰਹੇ ਹੋ। ਮਹਿੰਦੀ ਕਲਰ ਦਾ ਬਹੁਤ ਜ਼ਿਆਦਾ ਟਰੈਂਡ ਚੱਲ ਰਿਹਾ ਅੱਜ ਕੱਲ੍ਹ। ਇਹ ਵੀ ਬਹੁਤ ਠੰਡਾ ਤੇ ਪਿਆਰਾ ਜਿਹਾ ਕਲਰ ਆ ਜੀ। ਇਸ ਦੇ ਪੱਲੇ ਦੇ ਉੱਤੇ ਕੱਟ ਵਰਕ ਕਰਕੇ ਦੇਖੋ ਜੀ, ਮੈਂ ਤੁਹਾਨੂੰ ਸਾਹਮਣੇ ਦਿਖਾ ਰਹੀ ਹਾਂ, ਤਿੰਨ ਜਿਹੜੇ ਫਲਾਵਰ ਪੱਲੇ ਦੇ ਉੱਤੇ ਬਣੇ ਹੋਏ ਨੇ ਤੇ ਉਸ ਤੋਂ ਬਾਅਦ ਉੱਪਰ ਨੂੰ ਸਿੱਧੀਆਂ ਲਾਈਨਾਂ ਦੇ ਵਿੱਚ ਵੀ ਇਹਦੇ ਵਿੱਚ ਵੀ ਕਢਾਈ ਜਿਹੜੀ ਕੀਤੀ ਗਈ ਆ ਤੇ ਵਿੱਚ ਵਿੱਚ ਕਿਤੇ ਕਿਤੇ ਜਿਹੜਾ ਫਲਾਵਰ ਨੇਗੇ ਛੋਟੇ ਛੋਟੇ ਉਹ ਵੀ ਬਣਾਏ ਗਏ ਨੇਗੇ। ਤੇ ਇਸੇ ਤਰ੍ਹਾਂ ਜੀ ਇਹਦਾ ਦੁਪੱਟਾ ਹੈਗਾ ਜੀ, ਕੱਟ ਵਰਕ ਵੀ ਕੀਤਾ ਹੋਇਆ, ਜਿਸ ਤਰ੍ਹਾਂ ਲਾਈਨਾਂ ਕਮੀਜ਼ 'ਚ ਬਣੀਆਂ ਨੇ ਉਸੇ ਤਰ੍ਹਾਂ ਦੁਪੱਟੇ ਦੇ ਸਾਈਡਾਂ 'ਤੇ ਲਾਈਨਾਂ ਬਣੀਆਂ ਹੋਈਆਂ ਨੇ ਤੇ ਜੋ ਵੀ ਫਲਾਵਰ ਛੋਟੇ ਛੋਟੇ ਉੱਪਰ ਬਣਾਏ ਹੋਏ ਨੇ ਪੱਲੇ ਦੇ ਉੱਤੇ, ਉਸੇ ਤਰ੍ਹਾਂ ਸਾਰੇ ਦੁਪੱਟੇ ਦੇ ਵਿੱਚ ਵੀ ਜਿਹੜੀ ਇਹਦੀ ਕਢਾਈ ਕੀਤੀ ਗਈ, ਸਾਰੇ ਫਲਾਵਰ ਬਣੇ ਹੋਏ ਨੇ। ਬਹੁਤ ਸੋਹਣਾ ਤੇ ਪਿਆਰਾ ਜਿਹਾ ਕਲਰ ਆ। ਮੈਂ ਤੁਹਾਨੂੰ ਦੱਸਦਾ ਜੀ, ਇਹਦੀ ਬਾਟਮ 'ਤੇ ਵੀ ਵਰਕ ਤੁਹਾਨੂੰ ਮਿਲੂਗਾ ਜੀ, ਇਹਦੀ ਬਾਟਮ ਦੇ ਉੱਤੇ ਵਰਕ ਹੈਗਾ ਜੀ। ਹਾਂਜੀ, ਇਸ ਤੋਂ ਬਾਅਦ ਹੁਣ ਅਸੀਂ ਦੇਖਦੇ ਹਾਂ ਜੀ ਅਗਲਾ ਕਲਰ। ਅਗਲਾ ਕਲਰ ਵੀ ਬਹੁਤ ਸਾਰਾ ਸਾਰਾ ਠੰਡਾ ਤੇ ਪਿਆਰਾ ਜਿਹਾ ਕਲਰ ਆ, ਜਿਵੇਂ ਸਾਹਮਣੇ ਤੁਸੀਂ ਦੇਖ ਹੀ ਰਹੇ ਹੋ। ਇਹ ਬਹੁਤ ਸੋਹਣਾ ਕਲਰ ਲੱਗ ਰਿਹਾ ਜੀ। ਇਹ ਵੀ ਇੰਗਲਿਸ਼ ਜਿਹੜਾ ਕਲਰ ਚਾਰਟ ਉਹਦੇ ਵਿੱਚੋਂ ਲਿਆ ਗਿਆ ਕਲਰ ਆ, ਕਿਉਂਕਿ ਅੱਜ ਕੱਲ੍ਹ ਸਮਰ ਦਾ ਸੀਜ਼ਨ ਆ ਤੇ ਠੰਡੇ ਕਲਰਾਂ ਦਾ, ਲਾਈਟ ਕਲਰ ਦਾ ਬਹੁਤ ਜ਼ਿਆਦਾ ਟਰੈਂਡ ਆ। ਜਿਵੇਂ ਸਾਹਮਣੇ ਤੁਸੀਂ ਦੇਖ ਰਹੇ, ਇਸ ਵਿੱਚ ਵੀ ਸਾਰੀ ਉਸੇ ਤਰ੍ਹਾਂ ਕਢਾਈ ਬਣੀ ਹੋਈ ਹੈ ਲਾਈਨਾਂ ਦੇ ਵਿੱਚ ਤੇ ਸੈਂਟਰ 'ਚ ਫਲਾਵਰ ਬਣੇ ਹੋਏ ਨੇ ਪਿੰਕ ਸ਼ੇਡ ਦੇ ਵਿੱਚ। ਬਹੁਤ ਜ਼ਿਆਦਾ ਕਲਰ ਮੈਚਿੰਗ ਪਿਆਰੀ ਲੱਗ ਰਹੀ ਹੈ। ਦੁਪੱਟੇ 'ਤੇ ਕੱਟ ਵਰਕ ਆ ਤੇ ਸਾਈਡ 'ਤੇ ਉਸੇ ਤਰ੍ਹਾਂ ਦੁਪੱਟੇ ਦੇ ਸਾਰੇ ਉੱਤੇ ਫਲਾਵਰ ਬਣੇ ਨੇ ਜੋ ਪੱਲੇ ਦੇ ਸੈਂਟਰ ਦੇ ਵਿੱਚ ਬਣੇ ਹੋਏ ਨੇਗੇ। ਕਲਰ ਮੈਚਿੰਗ ਬਹੁਤ ਸੋਹਣੀ ਕੀਤੀ ਗਈ ਹੈ ਜੀ ਇਹਦੀ। ਇੰਗਲਿਸ਼ ਚਾਰਟ ਜਿਹੜਾ ਕਲਰ ਚਾਰਟ ਉਹਦੇ ਵਿੱਚੋਂ ਇਹ ਵੀ ਇੱਕ ਕਲਰ ਲਿਆ ਗਿਆ, ਨਾ ਇਹ ਗ੍ਰੇ ਆ ਜੀ, ਨਾ ਇਹਨੂੰ ਆਪਾਂ ਗ੍ਰੀਨ ਕਹਿ ਸਕਦੇ ਹਾਂ। ਬਹੁਤ ਸੋਹਣਾ ਤੇ ਪਿਆਰਾ ਠੰਡਾ ਜਿਹਾ ਕਲਰ ਆ। ਹਾਂਜੀ, ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਏ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਦੋਸਤੋ।